ਦੋਸਤੋ, ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ ਹਾਂ ਕਰਿਸ਼ਮਾ ਕਪੂਰ ਤੇ ਸੰਜੇ ਕਪੂਰ ਦੀ DIZASTAR MARRIAGE, disaster divorce ਦੀ ਕਹਾਣੀ, ਉਹਨਾਂ ਦੀ ਮੈਰਿਜ ਦੀ ਕਹਾਣੀ। ਕਿਉਂਕਿ ਸੰਜੇ ਕਪੂਰ ਇੱਕ ਬਿਜ਼ਨਸਮੈਨ ਸੀ ਤੇ ਉਹਦੀ ਜਿਹੜੀ ਮੌਤ ਹੋਈ ਹੈ ਸਿਰਫ 53 ਸਾਲ ਦੀ ਉਮਰ ਦੇ ਵਿੱਚ, ਤਾਂ ਮੈਂ ਵੀ ਸੋਚਿਆ ਵੀ ਕਿਉਂ ਨਾ ਤੁਹਾਨੂੰ ਇਸੇ ਕਹਾਣੀ ਦੇ ਰੂਬਰੂ ਕਰਾਇਆ ਜਾਵੇ ਕਿ ਵੀ ਜਦੋਂ ਕਰਿਸ਼ਮਾ ਕਪੂਰ ਅਭਿਸ਼ੇਕ ਬੱਚਨ ਨਾਲ ਪਿਆਰ ਕਰਦੀ ਸੀ, ਅਭਿਸ਼ੇਕ ਬੱਚਨ ਨਾਲ ਉਹਦਾ ਰਿਲੇਸ਼ਨ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਉਹਨੇ ਵਿਆਹ ਸੰਜੇ ਕਪੂਰ ਨਾਲ ਕਰਾਇਆ ਤੇ ਫਿਰ ਡਿਵੋਰਸ ਲੈਣ ਲੱਗੇ। ਕਾਰਨ ਇਹੋ ਜਿਹਾ ਦੱਸਿਆ ਗਿਆ ਕਿ ਵੀ ਸੰਜੇ ਕਪੂਰ ਨੇ ਪਹਿਲੀ ਰਾਤ ਨੂੰ ਹੀ ਕਰਿਸ਼ਮਾ ਕਪੂਰ ਨੂੰ ਆਪਣੇ ਦੋਸਤਾਂ ਦੇ ਸਪੁਰਦ ਕਰਤਾ ਸੀਗਾ। ਤਾਂ ਦੋਸਤੋ, ਜ਼ਰਾ ਗੌਰ ਨਾਲ ਸੁਣਿਓ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ, ਤੇ ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ, ਇਹ ਸਾਰਾ ਚੰਨ ਜਿਹੜਾ ਚੜ੍ਹਾਇਆ ਸੀ ਇਸ ਵਿਆਹ ਨੂੰ ਕਰਾਉਣ ਦੇ ਵਿੱਚ, ਅਭਿਸ਼ੇਕ ਬੱਚਨ ਨਾਲ ਕਰਿਸ਼ਮਾ ਕਪੂਰ ਦਾ ਰਿਸ਼ਤਾ ਟੁੱਟਣ ਦੇ ਵਿੱਚ, ਤੇ ਜਿਹੜਾ ਖਾਸ ਕਰਕੇ ਇੱਕ ਐਡੇ ਵੱਡੇ ਬਿਜ਼ਨਸਮੈਨ ਦੇ ਨਾਲ ਕਰਿਸ਼ਮਾ ਕਪੂਰ ਦਾ ਵਿਆਹ ਹੋਇਆ, ਇਹ ਸਾਰਾ ਬਬੀਤਾ ਦੇ ਸਿਰੋਂ ਇਹ ਸਾਰਾ ਭਾਂਡਾ ਫੁੱਟਿਆ ਸੀ ਇਸ ਪਰਿਵਾਰ ਦਾ। ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਇਹ ਰਣਧੀਰ ਕਪੂਰ ਨੇ ਖੁਦ ਆਪ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਵੀ ਅਸੀਂ ਇਸ ਵਿਆਹ ਦੇ ਬਿਲਕੁਲ ਖਿਲਾਫ ਸੀਗੇ। ਸੁਨੀਲ ਦਰਸ਼ਨ ਨੇ ਇੱਕ ਇੰਟਰਵਿਊ 'ਚ ਕਿਹਾ ਸੀ ਵੀ ਇਹ ਅਫਵਾਹਾਂ ਨਹੀਂ ਹੈਗੀਆਂ ਵੀ ਕਰਿਸ਼ਮਾ ਕਪੂਰ ਤੇ ਅਭਿਸ਼ੇਕ ਬੱਚਨ ਦੀ ਜਿਹੜੇ ਪਿਆਰ ਦੀਆਂ ਅਫਵਾਹਾਂ ਨਹੀਂ ਹੈਗੀਆਂ, ਇਹ ਸੱਚੀ ਉਹਨਾਂ ਦਾ ਰਿਸ਼ਤਾ ਸੀਗਾ ਆਪਸ ਦੇ ਵਿੱਚ, ਤੇ ਸਗਾਈ ਵੀ ਉਹਨਾਂ ਦੀ ਹੋਈ ਸੀ ਤੇ ਸਗਾਈ ਦੇ ਵਿੱਚ ਉਹਨਾਂ ਦੀ ਮੰਗਣੀ ਦੇ ਵਿੱਚ ਉਹ ਖੁਦ ਹਾਜ਼ਰ ਵੀ ਹੋਇਆ ਸੀਗਾ। ਜਦੋਂ ਫਿਰ ਉਹਨਾਂ ਕੋਲ ਪੁੱਛਿਆ ਗਿਆ ਵੀ ਇਹਨਾਂ ਦਾ ਰਿਸ਼ਤਾ ਫਿਰ ਟੁੱਟਿਆ ਕਿਉਂ, ਸੁਨੀਲ ਦਰਸ਼ਨ ਨੇ ਬੜੇ ਕਲੀਅਰ ਤਰੀਕੇ ਨਾਲ ਕਿਹਾ ਸੀ ਵੀ ਇਹ ਦੋਨੋਂ ਇੱਕ ਦੂਸਰੇ ਨੂੰ ਪਿਆਰ ਤਾਂ ਕਰਦੇ ਸੀ, ਪਰ ਇਹ ਆਪਸ ਦੇ ਵਿੱਚ ਲੜਦੇ ਬਹੁਤ ਸੀ, ਝਗੜਦੇ ਬਹੁਤ ਸੀ, ਇਹ ਛੋਟੀ ਛੋਟੀ ਗੱਲਾਂ 'ਤੇ ਇੱਕ ਦੂਸਰੇ ਨਾਲ ਲੜਦੇ ਸੀ ਤੇ ਉਹ ਦੇਖ ਕੇ ਇਹ ਸੋਚਦੇ ਹੁੰਦੇ ਸੀ ਕਿ ਇਹ ਇੱਕ ਦੂਸਰੇ ਨਾਲ ਰਹਿ ਸਕਦੇ ਨੇ। ਸੁਨੀਲ ਦਰਸ਼ਨ ਨੇ ਇਹ ਵੀ ਦੱਸਿਆ ਸੀ ਕਿ ਸੰਨ 2000 ਦੇ ਲਾਗੇ ਛਾਗੇ ਇਹਨਾਂ ਦੋਨਾਂ ਦਾ ਪਿਆਰ, ਜਿਹੜਾ ਅਭਿਸ਼ੇਕ ਬੱਚਨ ਤੇ ਕਰਿਸ਼ਮਾ ਕਪੂਰ ਦਾ ਪਿਆਰ ਸੀਗਾ, ਉਹ ਸਿਖਰਾਂ 'ਤੇ ਸੀਗਾ। ਉਦੋਂ ਉਹ ਉਹਨਾਂ ਦੀ ਫਿਲਮ ਦੇ ਵਿੱਚ ਕੰਮ ਕਰਦੇ ਹੁੰਦੇ ਸੀ, ਹਾਂ ਮੈਨੇ ਵੀ ਪਿਆਰ ਕੀਆ ਫਿਲਮ ਦਾ ਨਾਮ ਸੀ। ਉਹਦੇ ਸੈੱਟ ਦੇ ਉੱਤੇ ਵਾਰ-ਵਾਰ ਇਹਨਾਂ ਦੋਵਾਂ ਦੀ ਆਪਸ ਵਿੱਚ ਲੜਾਈ ਹੁੰਦੀ ਸੀ। ਉਦੋਂ ਉਸੇ ਦੌਰਾਨ ਇਹ ਦੋਨੋਂ ਇੱਕ ਦੂਸਰੇ ਦੇ ਨਾਲ ਪਿਆਰ ਵੀ ਕਰਦੇ ਸੀ। ਤੇ ਸੁਨੀਲ ਦਰਸ਼ਨ ਨੇ ਇਹਨਾਂ ਦਾ ਰਿਸ਼ਤਾ ਟੁੱਟਣ ਦਾ ਕਾਰਨ ਵੀ ਦੱਸਿਆ ਕਿ ਉਹ ਫਿਲਮ ਬੁਰੀ ਤਰੀਕੇ ਨਾਲ ਫਲਾਪ ਹੋ ਗਈ ਸੀ ਤੇ ਉਹ ਫਿਲਮ ਫਲਾਪ ਹੋਣ ਤੋਂ ਬਾਅਦ ਇਹਨਾਂ ਦੋਵਾਂ ਦਾ ਰਿਸ਼ਤਾ ਵੀ ਚਕਨਾਚੂਰ ਹੋ ਗਿਆ ਸੀ। 2003 ਦੇ ਵਿੱਚ ਕਰਿਸ਼ਮਾ ਕਪੂਰ ਦਾ ਸੰਜੇ ਕਪੂਰ ਦੇ ਨਾਲ ਵਿਆਹ ਕਰਾ ਦਿੱਤਾ ਗਿਆ। ਅੱਜ ਹੁਣ ਇਸ ਮੁੱਦੇ ਦੇ ਉੱਤੇ ਗੱਲਬਾਤ ਮੈਂ ਇਸ ਲਈ ਕਰ ਰਿਹਾ ਕਿਉਂਕਿ ਐਡਾ ਵੱਡਾ ਬਿਜ਼ਨਸਮੈਨ ਜਿਹੜਾ ਕਹਿੰਦਾ ਸੀ ਮੈਂ ਆਪਣੀ 100 ਸਾਲ ਤੱਕ ਮੈਂ ਆਪਣੀ ਜ਼ਿੰਦਗੀ ਜਿਊਣੀ ਆ, ਤੇ ਉਹ ਮਰਿਆ ਕਾਹਦੇ ਨਾਲ? ਇੱਕ ਮਧੂਮੱਖੀ ਦੇ ਡੰਕ ਨਾਲ। ਉਹਨੂੰ ਪੋਲੋ ਖੇਡਣ ਦਾ ਸ਼ੌਂਕ ਸੀ, ਗਰਾਊਂਡ ਦੇ ਵਿੱਚ ਹੀ ਉਹਨੂੰ ਇੱਕ ਮਧੂਮੱਖੀ ਨੇ ਸੰਘ ਦੇ ਵਿੱਚ ਕੱਟਿਆ ਤੇ ਜਿਹਦੇ ਕਰਕੇ ਉਹਨੂੰ ਜਦੋਂ ਹਸਪੀਟਲ ਲੈ ਗਏ, ਪਹਿਲਾਂ ਸਮਝਿਆ ਇਸ ਨਾਲ ਹਾਰਟ ਅਟੈਕ ਆਇਆ ਆ, ਪਰ ਜਦੋਂ ਪਤਾ ਲੱਗਿਆ ਉੱਥੇ ਜਾ ਕੇ ਵੀ ਉਸ ਮਧੂਮੱਖੀ ਕਾਰਨ ਉਹਨੂੰ ਸੋਜਾ ਆ ਗਿਆ ਸੀ ਤੇ ਉਹਦੇ ਨਾਲ ਅਟੈਕ ਆ ਗਿਆ ਉਹਨੂੰ। ਪਹਿਲਾਂ ਤਾਂ ਜਦੋਂ 2003 ਦੇ ਵਿੱਚ ਵਿਆਹ ਹੋਣਾ ਨਿਰਧਾਰਤ ਹੋਇਆ, ਜਿੱਦਣ ਵਿਆਹ ਹੋਣਾ ਸੀਗਾ, ਉਸੇ ਦਿਨ ਇਸ ਡਿਵੋਰਸ ਦੇ ਸੰਕੇਤ ਮਿਲਣੇ ਸ਼ੁਰੂ ਹੋ ਗਏ ਸੀ। ਕਹਿੰਦੇ ਨੇ ਦੂਲ੍ਹੇ ਦੀ ਅੱਖ ਉਦਣ ਸਾਰਾ ਦਿਨ ਫਟਕਦੀ ਰਹੀ। ਫਿਰ ਨੰਬਰ 2 ਤੇ ਉਸ ਵਿਆਹ ਦੇ ਵਿੱਚ, ਉਹ ਵਿਆਹ ਆਰਕੇ ਸਟੂਡੀਓ ਦੇ ਵਿੱਚ ਕੀਤਾ ਗਿਆ ਸੀਗਾ। ਆਰਕੇ ਸਟੂਡੀਓ ਦੇ ਵਿੱਚ ਇੱਕ ਪੱਤਰਕਾਰ ਸੀ ਵਿਭਾ। ਉਹ ਪੱਤਰਕਾਰ ਜਦੋਂ ਉਸ ਵਿਆਹ ਨੂੰ ਕਵਰ ਕਰਨ ਵਾਸਤੇ ਆਈ ਤਾਂ ਉੱਥੇ ਰਾਜ ਕਪੂਰ ਦਾ ਇੱਕ ਮਾਮਾ ਹੁੰਦਾ ਸੀਗਾ, ਉਹਨੂੰ ਉਹਦੇ ਹੱਥ 'ਚ ਸਾਰੀ ਮਤਲਬ ਅਰੇਂਜਮੈਂਟ ਦਿੱਤਾ ਹੋਇਆ ਸੀ ਵੀ ਪੱਤਰਕਾਰਾਂ ਨੂੰ ਅੰਦਰ ਨਹੀਂ ਵੜਨ ਦੇਣਾ ਜਾਂ ਇਹੋ ਜਿਹੀ ਉਹਨੂੰ ਮਤਲਬ ਰਿਸਟ੍ਰਿਕਸ਼ਨ ਦਿੱਤੀਆਂ ਹੋਈਆਂ ਸੀਗੀਆਂ। ਤੇ ਇੱਕ ਪੱਤਰਕਾਰ ਵਿਭਾ ਜਾਂਦੀ ਹੈ, ਕਹਿੰਦੀ ਮੈਂ ਅੰਦਰ ਜਾਣਾ ਚਾਹੁੰਦੀ ਹਾਂ, ਤੇ ਉਹ ਪੱਤਰਕਾਰ ਨੂੰ ਧੱਕਾ ਨਾਲ ਬਾਹਰ ਕੱਢ ਦਿੰਦਾ ਆ ਉਹਦਾ ਮਾਮਾ। ਜਦੋਂ ਬਾਹਰ ਕੱਢ ਦਿੰਦਾ ਤੇ ਪੱਤਰਕਾਰ ਤਾਂ ਹਰਖੀ ਹੋਈ ਹੁੰਦੀ ਆ। ਉਸ ਤੋਂ ਬਾਅਦ ਕੀ ਕਰਦੀ ਪੱਤਰਕਾਰ, ਉੱਥੇ ਨਾ ਇੱਕ ਉਹਦਾ ਟੈਂਟ ਟੁੱਟ ਲਾਉਣ ਵਾਸਤੇ ਇੱਕ ਲੱਕੜ ਦਾ ਟਾਹਣਾ ਵੱਢਿਆ, ਇੱਕ ਦਰਖਤ ਮਤਲਬ ਵੱਢਿਆ ਜਾ ਰਿਹਾ ਸੀਗਾ, ਟਾਹਣਾ ਵੱਢਿਆ ਜਾ ਰਿਹਾ ਸੀਗਾ। ਉਹ ਹਰਖੀ ਹੋਈ ਨੇ ਕੀਤਾ ਕਿ ਉਸ ਜਿਹੜਾ ਟਾਹਣਾ ਆ ਉਹਦੀ ਸਟੋਰੀ ਬਣਾ ਲਈ। ਆਈ ਗਈ ਤਾਂ ਸੀਗੀ ਰਾਜ ਕਪੂਰ ਦੇ ਘਰੇ ਮੈਰਿਜ ਨੂੰ ਰਿਕਵਰ ਕਰਨ ਲਈ, ਪਰ ਜਦੋਂ ਉਹਨੂੰ ਐ ਬੇਇੱਜ਼ਤੀ ਮਹਿਸੂਸ ਹੋਈ ਤਾਂ ਉਹਨੇ ਟਾਹਣੇ ਦਾ ਜਿਹੜਾ ਕੱਟਦੇ ਪਏ ਸੀਗੇ ਉਹਦਾ ਮਤਲਬ ਉਹਨੂੰ ਕਵਰ ਕਰ ਲਿਆ ਤੇ ਉਹਦੀ ਸਟੋਰੀ ਛਾਪਤੀ, ਉਹਦੀ ਸਟੋਰੀ ਚਲਾਤੀ। ਉਹ ਸਟੋਰੀ ਚਲਾਉਣ ਨਾਲ ਹੋਇਆ ਪੁੱਠਾ ਅਸਰ, BMC ਨੇ ਆਰਕੇ ਸਟੂਡੀਓ ਨੂੰ ਫਾਈਨ ਲਾਤਾ ਤੇ ਇੱਕ ਚੰਗੀ ਮੋਟੀ ਮਤਲਬ ਰਕਮ ਉਹਨਾਂ ਨੂੰ ਅਦਾ ਕਰਨੀ ਪਈ। ਉਸ ਤੋਂ ਬਾਅਦ ਫੇਰ ਨਿਊਜ਼ ਚੱਲੀ ਕਿ ਵੀ ਆਰਕੇ ਦੇ ਜਿਹੜੇ ਬੱਚੇ ਆ ਉਹਨਾਂ ਨੇ ਮਾਮੇ ਨੂੰ ਚੰਗੀਆਂ ਗਾਲਾਂ ਕੱਢੀਆਂ। ਇਹੋ ਜਿਹੀ ਮਤਲਬ ਸਟੋਰੀ ਫਿਰ ਚੱਲੀ ਉਸ ਤੋਂ ਬਾਅਦ। ਕਹਿਣ ਦਾ ਮਤਲਬ ਇਹ ਵਿਆਹ ਪਹਿਲੇ ਦਿਨ ਤੋਂ ਹੀ ਸੁਰਖੀਆਂ 'ਚ ਆ ਗਏ। ਦਰਅਸਲ ਕਰਿਸ਼ਮਾ ਕਪੂਰ ਆਪਣੀ ਮਾਂ ਦੀਆਂ ਬੇਟੀਆਂ ਸੀਗੀਆਂ। ਰਣਧੀਰ ਕਪੂਰ ਤਾਂ ਨਾਂ ਦਾ ਪਿਓ ਸੀ, ਪਰ ਅਸਲ 'ਚ ਕਰਿਸ਼ਮਾ ਕਪੂਰ ਤੇ ਕਰੀਨਾ ਕਪੂਰ ਜ਼ਿਆਦਾਤਰ ਬਬੀਤਾ ਕੋਲੇ ਪਲੀਆਂ ਨੇ ਤੇ ਮਾਂ ਸੀਗੀ ਥੋੜ੍ਹੀ ਜਿਹੀ ਲਾਲਚੀ ਕਿਸਮ ਦੀ, ਮਨੀ ਮਾਈਂਡਡ ਔਰਤ ਸੀਗੀ। ਤਾਂ ਮਨੀ ਮਾਈਂਡਡ ਔਰਤ ਨੇ ਆਪਣੀ ਲੜਕੀ ਵਾਸਤੇ, ਕਰਿਸ਼ਮਾ ਕਪੂਰ ਵਾਸਤੇ ਦੂਲ੍ਹਾ ਲੱਭਿਆ ਸੀ ਦਿੱਲੀ, ਇੱਕ ਬਹੁਤ ਵੱਡਾ ਬਿਜ਼ਨਸਮੈਨ, ਇੱਕ ਅਰਬਪਤੀ ਬੰਦਾ। ਤੇ ਅਸਲ ਵਿੱਚ ਇਹੀ ਕਾਰਨ ਬਣਿਆ ਕਰਿਸ਼ਮਾ ਕਪੂਰ ਦੀ ਬਰਬਾਦੀ ਦਾ, ਜਾਂ ਕਹਿ ਲਈਏ ਆਪਾਂ ਸੰਜੇ ਕਪੂਰ ਦੀ ਬਰਬਾਦੀ ਦਾ। ਚਲੋ ਕੁੱਲ ਮਿਲਾ ਕੇ ਉਦਣ ਤਾਂ ਇਹ ਵਿਆਹ ਤਾਂ ਨਿਬਟ ਗਿਆ, 2003 ਦੇ ਵਿੱਚ ਵਿਆਹ ਤਾਂ ਨਿਬੜ ਗਿਆ, ਕਰਿਸ਼ਮਾ ਕਪੂਰ ਆਪਣੇ ਸਹੁਰੇ ਚਲੀ ਗਈ। ਤੇ ਉਸ ਤੋਂ ਬਾਅਦ ਫਿਰ 2 ਸਾਲ ਬਾਅਦ ਦੁਬਾਰਾ ਤੀ ਬੰਬੇ ਵਾਪਸ ਆਉਂਦੀ ਆ, ਤਾਂ ਉਦੋਂ ਇਹ ਇੱਕ ਐਡ ਸ਼ੂਟ ਕਰ ਰਹੀ ਹੁੰਦੀ ਆ। ਉਦੋਂ ਉਹ ਗੋਰੇ ਗਾਉਂ ਦੇ ਇੱਕ ਫਿਲਮਿਸਤਾਨ ਸਟੂਡੀਓ ਦੇ ਵਿੱਚ ਇੱਕ ਜੁਐਲਰੀ ਦਾ ਐਡ ਸ਼ੂਟ ਕਰ ਰਹੀ ਸੀ ਤੇ ਉਦੋਂ ਦੇਖਣ ਨੂੰ ਸਾਫ਼ ਲੱਗ ਰਿਹਾ ਸੀ ਵੀ ਕਰਿਸ਼ਮਾ ਕਪੂਰ ਪ੍ਰੈਗਨੈਂਟ ਆ। ਤੇ ਦੂਸਰੀ ਗੱਲ ਇਹ ਸੀ ਵੀ ਉਦੋਂ ਇਹਨਾਂ ਦੇ ਇੱਕ ਪੋਸਟਰ ਵੀ ਲੱਗ ਰਹੇ ਸੀ ਬਾਰ-ਬਾਰ ਕਰਿਸ਼ਮਾ ਕਪੂਰ ਤੇ ਅਮਿਤਾਭ ਬੱਚਨ ਦੇ, ਫਿਲਮ ਸੀਗੀ ਜ਼ਮਾਨਤ। ਜ਼ਮਾਨਤ ਫਿਲਮ ਕਿਹੋ ਜਿਹੀ ਫਿਲਮ ਸੀਗੀ, ਕਈ ਵਾਰ ਇਹਦੇ ਪੋਸਟਰ ਲੱਗੇ ਨੇ ਤੇ ਕਈ ਵਾਰ ਇਹਦੀ ਡੇਟ ਫਿਕਸ ਕੀਤੀ ਗਈ ਸੀਗੀ, ਪਰ ਇਹ ਰਿਲੀਜ਼ ਨਹੀਂ ਹੋਈ ਹੈਗੀ। ਇਹ ਮੈਂ ਤੁਹਾਨੂੰ ਕਿਉਂ ਦੱਸੀ ਹੈ ਗੱਲ, ਕਿਉਂਕਿ ਵਿਆਹ ਤੋਂ ਬਾਅਦ ਪਹਿਲਾਂ ਅਭਿਸ਼ੇਕ ਬੱਚਨ ਦੇ ਨਾਲ ਕਰਿਸ਼ਮਾ ਕਪੂਰ ਦੇ ਸੰਬੰਧ ਸੀਗੇ ਤੇ ਉਸ ਤੋਂ ਬਾਅਦ ਇਹ ਪਹਿਲੀ ਵਾਰ ਸੀਗਾ ਜਦੋਂ ਉਹ ਬੱਚਨ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਕੋਈ ਫਿਲਮ ਸ਼ੂਟ ਕਰ ਰਹੀ ਸੀ। ਸਿੱਧੀ ਵਿਆਹ ਤੋਂ ਕੱਟ ਆਊਟ ਉਸ ਦਿਨ ਆ ਜਾਂਦਾ 2005 ਦੇ ਵਿੱਚ। 5 ਦੇ ਵਿੱਚ ਸ਼ੂਟਿੰਗ ਚੱਲ ਰਹੀ ਸੀ ਜ਼ਮਾਨਤ ਫਿਲਮ ਦੀ। ਦਰਅਸਲ ਪਹਿਲੀ ਵਾਰ ਸਾਲ 2005 ਦੇ ਵਿੱਚ ਹੀ ਕਰਿਸ਼ਮਾ ਕਪੂਰ ਜਦੋਂ ਪਹਿਲਾ ਬੱਚਾ ਪੈਦਾ ਹੋਇਆ ਆ, ਉਸ ਤੋਂ ਬਾਅਦ ਜਦੋਂ ਇਹ ਮਤਲਬ ਬੰਬੇ ਆ ਗਈ ਸੀ, ਤਾਂ ਉਸ ਸਮੇਂ ਹੀ ਅਫਵਾਹਾਂ ਉਡਣ ਲੱਗ ਪਈਆਂ ਸੀ ਕਿ ਵੀ ਇਹਨਾਂ ਦੋਵਾਂ ਦੀ ਜਿਹੜੀ ਵਿਆਹ ਆ, ਉਹ ਟੁੱਟਣ ਦੇ ਕਿਨਾਰੇ ਆ। ਤਾਂ ਬਾਰ-ਬਾਰ ਲੋਕਾਂ ਕੋਲੋਂ ਗੌਸਿਪਸ ਹੋ ਰਹੀਆਂ ਸੀ, ਬਾਰ-ਬਾਰ ਲੋਕਾਂ ਕੋਲੋਂ ਪੁੱਛਿਆ ਜਾ ਰਿਹਾ ਸੀ, ਪੱਤਰਕਾਰਾਂ ਕੋਲੋਂ ਪੁੱਛਿਆ ਜਾ ਰਿਹਾ ਸੀ ਜਾਂ ਇਹਨਾਂ ਕੋਲੋਂ ਪੁੱਛਿਆ ਜਾ ਰਿਹਾ ਸੀ ਜਾਂ ਹੋਰ ਸਟਾਰਾਂ ਕੋਲੋਂ ਪੁੱਛਿਆ ਜਾ ਰਿਹਾ ਸੀ ਕਿ ਵੀ ਦੋਨਾਂ ਦਾ ਡਿਵੋਰਸ ਹੋਣ ਵਾਲਾ ਆ। ਪਰ ਕਹਿੰਦੇ ਤਾਂ ਸੀਗੇ ਵੀ ਵਿਆਹ ਦੇ ਵਿੱਚ ਕੁਝ ਤਕਨੀਕੀ ਪ੍ਰੋਬਲਮਾਂ ਤਾਂ ਜ਼ਰੂਰ ਆਈਆਂ ਨੇ, ਪਰ ਹਜੇ ਰਿਸ਼ਤਾ ਟੁੱਟਣ ਦੀ ਕੋਈ ਵੀ ਇਹੋ ਜਿਹੀ ਗੱਲਬਾਤ, ਕੋਈ ਵੀ ਇਹੋ ਜਿਹੀ ਖਬਰ ਜਾਂ ਕੋਈ ਵੀ ਇਹੋ ਜਿਹੇ ਹਾਲਾਤ ਬਣੇ ਦਿਖਾਈ ਨਹੀਂ ਦਿੰਦੇ ਹੈਗੇ। ਉਸ ਤੋਂ ਬਾਅਦ ਹੋਇਆ ਕਿ ਇਹ 2005 ਦੇ ਵਿੱਚ ਹੀ ਫਿਰ ਕਰਿਸ਼ਮਾ ਕਪੂਰ ਆਪਣੇ ਸੰਜੇ ਕਪੂਰ ਦੇ ਨਾਲ ਪੈਚਅਪ ਕਰ ਲੈਂਦੀ ਆ। ਪੈਚਅਪ ਕਰਨ ਤੋਂ ਬਾਅਦ ਕਰਿਸ਼ਮਾ ਕਪੂਰ ਫਿਰ ਸੰਜੇ ਕਪੂਰ ਦੇ ਨਾਲ ਗੋਆ ਚਲੇ ਜਾਂਦੀ ਆ ਛੁੱਟੀਆਂ ਬਿਤਾਉਣ ਦੇ ਲਈ। ਫਿਰ ਕੱਟ ਆਊਟ ਹੁੰਦਾ ਸਾਲ 2010, ਜਦੋਂ ਉਹਦਾ ਬੇਟਾ ਪੈਦਾ ਹੁੰਦਾ ਆ। ਕਰਿਸ਼ਮਾ ਕਪੂਰ ਦਾ ਬੇਟਾ ਪੈਦਾ ਹੋਣ ਤੋਂ ਬਾਅਦ ਕਰਿਸ਼ਮਾ ਕਪੂਰ ਦਿੱਲੀ ਤੋਂ ਬੰਬੇ ਆ ਜਾਂਦੀ ਆ ਤੇ ਉਸ ਤੋਂ ਬਾਅਦ ਬੰਬੇ ਤੋਂ ਦਿੱਲੀ ਫਿਰ ਦੁਬਾਰਾ ਤੋਂ ਮੁੜ ਕੇ ਕਦੇ ਗਈ ਓ ਨਹੀਂ ਹੈਗੀ। ਉਦੋਂ ਵਾਪਸ ਆਈ ਕਰਿਸ਼ਮਾ ਕਪੂਰ ਦਾ ਸੰਜੇ ਕਪੂਰ ਦੇ ਨਾਲ ਉਦੋਂ ਹੀ ਸਾਹਮਣਾ ਹੋਇਆ ਜਦੋਂ ਉਹਨਾਂ ਨੇ ਡਿਵੋਰਸ ਦੇ ਪੇਪਰ ਭੇਜਤੇ ਤੇ 2014 ਦਾ ਸਮਾਂ ਪਹੁੰਚ ਗਿਆ। 2014 ਵਿੱਚ ਉਹਨੇ ਡਿਵੋਰਸ ਮੰਗ ਲਿਆ ਕਰਿਸ਼ਮਾ ਕਪੂਰ। ਅਸਲ 'ਚ ਕੀ ਕਹਿੰਦੇ ਨੇ, ਜਿਹੜੇ ਪਿਛਲੇ 2-3 ਸਾਲ ਵਿਚਾਲੇ ਪਏ ਰਹੇ ਆ, ਤਾਂ ਇਹ ਡਿਵੋਰਸ ਤਾਂ ਮਤਲਬ ਮੂੰਹੋਂ ਤੋਂ ਹੀ ਪਹਿਲਾਂ ਹੀ ਫਾਈਨਲ ਹੋ ਚੁੱਕਿਆ ਸੀ, ਪਰ ਅਲਮਨੀ ਦੀ ਜਿਹੜੀ ਰਕਮ ਆ, ਉਹ ਫਾਈਨਲ ਨਹੀਂ ਸੀ ਹੋ ਰਹੀ। ਅਲਿਮਨੀ ਦੀ ਰਕਮ ਕਰਕੇ ਕਰਿਸ਼ਮਾ ਕਪੂਰ ਨੂੰ ਕੋਰਟ 'ਚ ਜਾਣਾ ਪਿਆ, ਨਹੀਂ ਤਾਂ ਇਹ ਮਾਮਲਾ ਤਕਰੀਬਨ ਤਕਰੀਬਨ ਪਹਿਲਾਂ ਸੈਟਲ ਹੋ ਚੁੱਕਿਆ ਸੀ। ਪਰ ਕਰਿਸ਼ਮਾ ਕਪੂਰ ਦਾ ਇਹ ਬਿਆਨ ਨੇ ਤਹਿਲਕਾ ਮਚਾਤਾ, ਹਿਲਾ ਕੇ ਰੱਖਤਾ ਬਾਲੀਵੁੱਡ ਤੇ ਪੂਰਾ ਹਿੰਦੁਸਤਾਨ, ਜਦੋਂ ਉਹਨੇ ਕਿਹਾ ਕਿ ਬਈ ਸੰਜੇ ਕਪੂਰ ਨੇ ਪਹਿਲੀ ਰਾਤ ਨੂੰ ਹੀ ਉਹਨੂੰ ਆਪਣੇ ਦੋਸਤਾਂ ਦੇ ਸਾਹਮਣੇ ਪਰੋਸਤਾ ਸੀਗਾ, ਉਹਦੀ ਬੋਲੀ ਲਗਾਤੀ ਸੀ। ਕਰਿਸ਼ਮਾ ਨੇ ਇੱਥੋਂ ਤੱਕ ਕਿਹਾ ਕਿ ਜਦੋਂ ਇਹਨੇ ਮੈਨੂੰ ਆਪਣੇ ਦੋਸਤਾਂ ਦੇ ਸਾਹਮਣੇ, ਦੋਸਤਾਂ ਦੇ ਨਾਲ ਸੌਣ ਨੂੰ ਕਿਹਾ, ਵੀ ਜਦੋਂ ਮੈਂ ਜਵਾਬ ਦੇਤਾ, ਮੈਂ ਅੜ ਗਈ, ਤਾਂ ਇਸ ਤੋਂ ਬਾਅਦ ਇਹ ਮੇਰੇ ਨਾਲ ਮਾਰ ਕੁੱਟ ਕਰਨ ਲੱਗ। ਇਸ ਤੋਂ ਇਲਾਵਾ ਵੀ ਕਰਿਸ਼ਮਾ ਕਪੂਰ ਨੇ ਸੰਜੇ ਕਪੂਰ ਦੇ ਉੱਤੇ ਡੋਮੈਸਟਿਕ ਦੇ ਵਾਇਲੈਂਸ ਦੇ ਵੀ ਕਈ ਆਰੋਪ ਲਗਾਏ ਸੀਗੇ। ਮੇਨ ਆਰੋਪ ਜਿਹੜਾ ਉਹਦੇ ਵਿੱਚ ਸੀਗਾ, ਇਹ ਆਰੋਪ ਸੀਗਾ ਕਿ ਵੀ ਸੰਜੇ ਕਪੂਰ ਮੈਂ ਜਦੋਂ ਪ੍ਰੈਗਨੈਂਟ ਸੀ ਤਾਂ ਮੇਰੇ ਥੱਪੜ ਮਾਰਦਾ ਸੀਗਾ। ਇਹਦੀ ਮਾਂ ਨੇ ਕਿਹਾ, ਸੰਜੇ ਕਪੂਰ ਦੀ ਮਾਂ ਨੇ ਕਿਹਾ, ਉਹਨੇ ਮੈਨੂੰ ਸੂਟ ਦਿੱਤਾ, ਅਸਲ 'ਚ ਉਹਨੇ ਸਟਿਚ ਕਰਿਆ ਹੋਇਆ ਇੱਕ ਸੂਟ ਦਿੱਤਾ ਸੀ ਉਹਨੂੰ ਪਾਉਣ ਨੂੰ ਕਰਿਸ਼ਮਾ ਕਪੂਰ ਨੂੰ। ਜਾਂ ਕਰਿਸ਼ਮਾ ਕਪੂਰ ਦੇ ਸੂਟ ਫਿੱਟ ਨਹੀਂ ਸੀ ਆ ਰਿਹਾ, ਤਾਂ ਉਹ ਸੰਜੇ ਕਪੂਰ ਨੂੰ ਕਹਿੰਦੀ ਇਹਦੇ ਥੱਪੜ ਮਾਰ। ਫਿਰ ਕਹਿੰਦਾ ਸੰਜੇ ਕਪੂਰ ਥੱਪੜ ਮਾਰਿਆ ਮੇਰੇ, ਮੈਨੂੰ ਉਹ ਤੋਂ ਇਲਾਵਾ ਵੀ ਮਾਰ ਕੁੱਟ ਕਰਦਾ ਸੀ ਮੇਰਾ। ਕਰਿਸ਼ਮਾ ਕਪੂਰ ਨੇ ਇਹ ਵੀ ਇਲਜ਼ਾਮ ਲਾਇਆ ਸੀ ਕਿ ਜਦੋਂ ਮੇਰਾ ਬੱਚਾ ਛੋਟਾ ਸੀ ਤੇ ਉਹ ਬਿਮਾਰ ਸੀ ਤੇ ਮੈਂ ਇੰਗਲੈਂਡ ਦੀ ਟ੍ਰਿਪ ਕੈਂਸਲ ਕਰਤੀ ਸੀ, ਪਰ ਜਿਹੜਾ ਸੰਜੇ ਆ ਉਹ ਪੋਲੋ ਮੈਚ ਖੇਡਣ ਲਈ ਉਹ ਲੰਡਨ ਚਲੇ ਗਿਆ ਸੀ ਤੇ ਪ੍ਰਿੰਸ ਵਿਲੀਅਮ ਦੇ ਨਾਲ ਪੋਲੋ ਮੈਚ ਖੇਡਣ ਲਈ ਉਹ ਲੰਡਨ ਚਲੇ ਗਿਆ ਸੀ। ਹੁਣ ਇੱਥੇ ਸਵਾਲ ਤਾਂ ਬਹੁਤ ਉੱਠੇ ਆ ਇਸ ਮੁੱਦੇ ਦੇ ਉੱਤੇ। ਸਵਾਲ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਚੱਲੇ ਆਉਂਦੇ ਵੀ ਜਦੋਂ ਪਹਿਲੀ ਰਾਤ ਨੂੰ ਸੰਜੇ ਕਪੂਰ ਨੇ ਆਪਣਾ ਅਸਲੀ ਚਿਹਰਾ ਦਿਖਾਤਾ ਸੀ, ਤਾਂ ਫਿਰ ਇਸ ਔਰਤ ਨੂੰ ਇੰਨੇ ਦੇਰ ਉਹਦੇ ਨਾਲ ਟਿਕੀ ਕਿਵੇਂ ਰਹੀ ਕਰਿਸ਼ਮਾ ਕਪੂਰ? ਪਰ ਹੁਣ ਦੂਸਰੇ ਪਾਸੇ ਇਹ ਵੀ ਕਹਿੰਦੇ ਨੇ ਵੀ ਉਹ ਸ਼ਾਇਦ ਵਿਆਹ ਚਲਾਉਣਾ ਚਾਹੁੰਦੀ ਸੀ। ਪਰ ਤੀਸਰੇ ਪਾਸੇ ਜਿਹੜੀ ਮੇਨ ਗੱਲ ਵਾ ਤਾਂ ਬਬੀਤਾ ਦੇ ਉੱਤੇ ਵੀ ਆਉਂਦੀ, ਕਿਉਂਕਿ ਬਬੀਤਾ ਇੱਕ ਪੂਰੀ ਲਾਲਚੀ ਔਰਤ ਸੀਗੀ। ਹੋ ਸਕਦਾ ਕਰਿਸ਼ਮਾ ਕਪੂਰ ਨੂੰ ਇਹ ਗੱਲਾਂ ਸਿਖਾਈਆਂ ਹੋਣ ਕਿ ਵੀ ਇੱਦਾਂ ਇੱਦਾਂ ਕਹਿਣਾ, ਜਾਂ ਵਕੀਲ ਨੇ ਸਿਖਾਈਆਂ ਹੋਣ, ਕਿਉਂਕਿ ਇੱਕ ਬੰਬੇ ਮਿਰਰ ਦੀ ਰਿਪੋਰਟ ਦੇ ਹਿਸਾਬ ਮੁਤਾਬਕ ਸੰਜੇ ਕਪੂਰ ਨੇ ਵੀ ਇਹ ਗੱਲ ਕਹੀ ਸੀ ਕਿ ਵੀ ਜਿਹੜੀ ਕਰਿਸ਼ਮਾ ਕਪੂਰ ਆ, ਵੀ ਉਹਨੇ ਸਿਰਫ ਉਹਦੇ ਨਾਲ ਵਿਆਹ ਉਹਦੀ ਪੈਸਿਆਂ ਖਾਤਰ ਕੀਤਾ, ਉਹਦੀ ਦੌਲਤ ਖਾਤਰ ਕੀਤਾ। ਸੰਜੇ ਕਪੂਰ ਨੇ ਤਾਂ ਉੱਤੋਂ ਇਹ ਵੀ ਗੱਲ ਅਭਿਸ਼ੇਕ ਬੱਚਨ ਔਰ ਕਰਿਸ਼ਮਾ ਕਪੂਰ ਦਾ ਰਿਸ਼ਤਾ ਵੀ ਉੱਥੇ ਖੋਲ੍ਹਤਾ ਸੀਗਾ ਕੋਰਟ ਦੇ ਵਿੱਚ। ਉਹਨੇ ਇਹ ਵੀ ਗੱਲ ਕਹੀ ਸੀ ਵੀ ਆਪਣੇ ਰਿਸ਼ਤੇ ਨੂੰ ਠੀਕ ਕਰਨ ਲਈ ਮੈਨੂੰ ਇੱਕ ਤਰ੍ਹਾਂ ਦਾ ਰੀਬਾਊਂਡ ਦੇ ਤੌਰ ਤੇ ਯੂਜ਼ ਕੀਤਾ ਇਹਨੇ। ਉਹਨੇ ਤਾਂ ਇੱਥੋਂ ਤੱਕ ਆਰੋਪ ਲਾਇਆ ਕਿ ਵੀ ਇੱਕ ਕਰੂਲ ਮਾਂ ਆ, ਇੱਕ ਜ਼ਾਲਮ ਮਾਂ ਆ, ਮੈਨੂੰ ਆਪਣੇ ਬੱਚਿਆਂ ਨੂੰ ਵੀ ਮਿਲਣ ਨਹੀਂ ਦਿੰਦੀ ਹੈਗੀ। ਕੋਰਟ ਦਾ ਫੈਸਲਾ ਆ ਗਿਆ, ਜਿਹੜੇ ਬੱਚਿਆਂ ਦੀ ਕਸਟਡੀ ਸੀਗੀ ਉਹ ਕਰਿਸ਼ਮਾ ਕਪੂਰ ਕੋਲ ਚਲੇ ਗਈ ਤੇ ਫਿਰ ਸੰਜੇ ਕਪੂਰ ਨੂੰ ਬੱਚਿਆਂ ਨੂੰ ਮਿਲਣ ਦਾ ਅਧਿਕਾਰ ਮਿਲਦਾ। ਉਹਦਾ ਜਿਹੜਾ ਸੰਜੇ ਕਪੂਰ ਦਾ ਇਹ ਬਿਆਨ ਸੀਗਾ, ਇਹ ਬਿਆਨ ਸੁਣ ਕੇ ਜਿਹੜਾ ਰਣਧੀਰ ਕਪੂਰ ਸੀ ਪੂਰਾ ਭੜਕਿਆ। ਰਣਧੀਰ ਕਪੂਰ ਨੇ ਵੀ ਬਿਆਨ ਦਿੱਤਾ, ਉਹਨੇ ਕਿਹਾ ਥਰਡ ਕਲਾਸ ਬੰਦਾ ਸੀਗਾ ਇਹ, ਵੀ ਸਾਡੇ ਕੋਲ ਅਸੀਂ ਕਪੂਰਜ਼ ਹਾਂ, ਬੜੀ ਮਤਲਬ ਹੈਂਕੜ 'ਚ ਕਹਿੰਦਾ ਸੀ ਸਾਨੂੰ ਪੈਸੇ ਦੀ ਕੋਈ ਕਮੀ ਨਹੀਂ, ਸਾਨੂੰ ਫਲਾਣੀ ਚੀਜ਼ ਦੀ ਕੋਈ ਕਮੀ ਨਹੀਂ, ਸਾਡੇ ਕੋਲ ਸ਼ੋਹਰਤ ਆ, ਸਾਡੇ ਕੋਲ ਪੈਸਾ ਜਿਹੜਾ ਸਾਨੂੰ ਸਰਵਾਈਵ ਕਰਾਊਗਾ, ਜਿਹੜਾ ਸਾਨੂੰ ਜ਼ਿੰਦਗੀ ਵਿੱਚ ਸਾਡਾ ਸਪੋਰਟ ਬਣ ਕੇ ਰਹੂਗਾ। ਪਰ ਇਹਨਾਂ ਸਭ ਦੇ ਬਾਵਜੂਦ ਬਬੀਤਾ ਤੇ ਕਰਿਸ਼ਮਾ ਕਪੂਰ ਦੇ ਉਹ ਸੁਪਨੇ ਚਕਨਾਚੂਰ ਹੋ ਗਏ ਜਿਹੜੇ ਕਿ ਉਹਨਾਂ ਨੇ ਸੋਚੇ ਸੀ ਇਸ ਡਿਵੋਰਸ ਦੇ ਉੱਤੋਂ। ਉਹਨਾਂ ਨੂੰ ਉਹ ਨਹੀਂ ਮਿਲ ਪਾਇਆ ਜਿੰਨਾ ਕੁ ਉਹ ਚਾਹੁੰਦੇ ਸੀ। ਇਹਨਾਂ ਨੂੰ ਇੱਕ 70 ਕਰੋੜ ਰੁਪਏ ਦੀ ਅਲਮਨੀ ਦੇ ਤੌਰ ਤੇ ਰਕਮ ਤਾਂ ਮਿਲੀ। 70 ਕਰੋੜ ਤੋਂ ਇਲਾਵਾ ਖਾਰ ਦੇ ਵਿੱਚ ਇੱਕ 17 ਕਰੋੜ ਰੁਪਏ ਦਾ ਫਲੈਟ ਵੀ ਕਰਿਸ਼ਮਾ ਕਪੂਰ ਦੇ ਨਾਂ ਕੀਤਾ ਤੇ ਉਹਨਾਂ ਤੋਂ ਉਹਨਾਂ ਨੂੰ ਇੰਟਰਸਟ ਵੀ ਆਉਂਦਾ ਪਿਆ ਤੇ 10 ਲੱਖ ਰੁਪਏ ਦੇ ਤੌਰ ਦੇ ਉੱਤੇ ਮਹੀਨੇ ਦਾ ਉਹਨਾਂ ਨੂੰ ਇੰਟਰਸਟ ਵੀ ਮਿਲ ਰਿਹਾ। 10 ਲੱਖ ਰੁਪਏ ਦਾ ਇੰਟਰਸਟ ਅਸਲ 'ਚ ਤਾਂ ਮਿਲਦਾ ਸੀ ਕਿਉਂਕਿ 14 ਕਰੋੜ ਰੁਪਏ ਦੇ ਬੌਂਡ ਵੀ ਖਰੀਦੇ ਸੀਗੇ ਆਪਣੇ ਬੱਚਿਆਂ ਦੇ ਨਾਂ ਤੇ। ਇਹਦੇ ਤੋਂ ਇਲਾਵਾ ਹਿੰਦੁਸਤਾਨ ਟਾਈਮਜ਼ ਦੇ ਮੁਤਾਬਕ ਸੰਜੇ ਕਪੂਰ ਨੇ ਉਹ ਸਤਰੀ ਧਨ ਵੀ ਕਰਿਸ਼ਮਾ ਕਪੂਰ ਨੂੰ ਵਾਪਸ ਕਰਤਾ ਜਿਹੜਾ ਕਿ ਉਹ ਵਿਆਹ ਦੇ ਸਮੇਂ ਦਿੱਤਾ ਜਾਂਦਾ ਹੁੰਦਾ ਲੇਡੀਜ਼ ਨੂੰ। ਹਾਲਾਂਕਿ ਉਹ ਡਿਵੋਰਸ ਦੇ ਤਾਂ ਚੰਗਾ ਜੂਤ ਪਤਾਂਗ ਹੋਇਆ, ਚੰਗੇ ਇੱਕ ਦੂਜੇ ਵੱਲ ਕਮੈਂਟ ਕੀਤੇ ਗਏ, ਚੰਗੀ ਇੱਕ ਦੂਜੇ ਦੀ ਮਤਲਬ ਲਾਹ ਪਾ ਕੀਤੀ ਗਈ, ਪਰ ਜਦੋਂ ਡਿਵੋਰਸ ਹੋ ਗਿਆ, ਥੋੜ੍ਹੇ ਚਿਰ ਬਾਅਦ ਅਲਮਨੀ ਵਗੈਰਾ ਸੈਟਲ ਹੋ ਗਿਆ ਸਾਰਾ ਕੁਝ, ਫਿਰ ਸੰਜੇ ਕਪੂਰ ਤੇ ਜਿਹੜੀ ਕਰਿਸ਼ਮਾ ਕਪੂਰ ਸੀ ਇਹਨਾਂ ਦੇ ਰਿਸ਼ਤੇ ਫਿਰ ਸੁਹਿਰਦ ਹੋ ਗਏ। ਇਹ ਆਪਸ 'ਚ ਇੱਕ ਦੂਸਰੇ ਨਾਲ ਫਿਰ ਨੋਟਿਸ ਹੋਣ ਲੱਗ ਪਏ, ਕਈ ਜਗ੍ਹਾ 'ਤੇ ਇਹਨੂੰ ਸਪੋਰਟ ਕੀਤਾ ਜਾਣ ਲੱਗ ਪਿਆ, ਕਈ ਜਗ੍ਹਾ 'ਤੇ ਦੇਖਿਆ ਜਾਣ ਲੱਗ ਪਿਆ। ਦਰਅਸਲ ਇਹਨਾਂ ਦੋਵਾਂ ਦੀ ਬੇਟੀ ਸਮੈਰਾ ਆ, ਜਦੋਂ 23 ਸਾਲ ਦੀ ਉਮਰ ਦੇ ਵਿੱਚ, ਉਦੋਂ ਸ਼ਾਇਦ ਉਹ 18 ਸਾਲ ਦੀ ਹੋਈ ਸੀਗੀ, ਉਦੋਂ ਸੰਜੇ ਕਪੂਰ ਨੇ ਇੱਕ ਪੋਸਟ ਵੀ ਲਿਖੀ ਸੀ, ਨਾਲ ਫੋਟੋ ਪਾ ਕੇ ਆਪਣੀ ਬੇਟੀ ਦੀ ਪੋਸਟ ਵੀ ਇੱਕ ਸ਼ਾਇਦ ਇੰਸਟਾਗ੍ਰਾਮ ਦੇ ਉੱਤੇ ਪਾਈ ਸੀਗੀ। ਉਹਨੇ ਲਿਖਿਆ ਸੀ ਵੀ ਇੱਕ ਪਿਤਾ ਆਪਣੀ ਬੇਟੀ ਦਾ ਹੱਥ ਥੋੜ੍ਹੀ ਦੇਰ ਲਈ ਫੜਦਾ ਆ, ਪਰ ਉਹਦਾ ਦਿਲ ਉਹਦਾ ਹਮੇਸ਼ਾ ਲਈ ਫੜੀ ਰੱਖਦਾ ਆ। ਕਹਿੰਦੇ ਨੇ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ, ਪਰ ਇੱਥੇ ਬਬੀਤਾ ਫਿਰ ਨਹੀਂ ਸੁਧਰੀ ਹੈਗੀ। ਜਦ ਪਹਿਲਾਂ ਹੀ ਇੱਕ ਲੜਕੀ ਕਰਿਸ਼ਮਾ ਕਪੂਰ ਦੋ ਬੱਚਿਆਂ ਦੇ ਨਾਲ ਆਪਣੇ ਪੇਕੇ ਆ ਕੇ ਬੈਠੀ ਆ, ਆਪਣੇ ਘਰੇ ਆ ਕੇ ਬੈਠੀ ਆ, ਤਾਂ ਉਸ ਤੋਂ ਬਾਅਦ ਕਰੀਨਾ ਕਪੂਰ ਦਾ ਵਿਆਹ ਸੈਫ ਅਲੀ ਨਾਲ ਕਰਾਉਣ ਦੀ ਵੀ ਹਾਮੀ ਭਰਤੀ, ਜਿਹੜਾ ਕਿ ਪਹਿਲਾਂ ਹੀ ਦੋ ਬੱਚਿਆਂ ਦਾ ਪਿਓ ਸੀਗਾ। ਤਾਂ ਫਿਰ ਤੁਹਾਨੂੰ ਪਤਾ ਉਹ ਵੀ ਉੱਚ ਰਾਜਪਾਠ, ਨਵਾਬੀ ਸ਼ਾਨੋ ਸ਼ੌਕਤ। ਹਾਲਾਂਕਿ ਬਬੀਤਾ ਦੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਦੋਂ ਉਹ ਕਰੀਨਾ ਕਪੂਰ ਦੇ ਵਿਆਹ ਲਈ ਜਿਹੜਾ ਪੰਡਤ ਉਹਨਾਂ ਦੇ ਘਰੇ ਆਉਂਦਾ ਹੁੰਦਾ ਸੀਗਾ, ਉਸ ਪੰਡਤ ਨੂੰ ਉਹ ਬਾਰ-ਬਾਰ ਪੁੱਛਦੀ ਹੁੰਦੀ ਸੀ, ਚਲੋ ਕਰੀਨਾ ਕਪੂਰ ਦਾ ਤਾਂ ਠੀਕ ਹੋ ਗਿਆ, ਕਰੀਨਾ ਦਾ ਠੀਕ ਹੋ ਗਿਆ, ਲੋਲੋ ਕੇ ਬਾਰੇ ਮੇਂ ਬਤਾਓ, ਲੋਲੋ ਕਾ ਜੀਵਨ ਕਬ ਠੀਕ ਹੋਗਾ, ਉਸਕੀ ਜ਼ਿੰਦਗੀ ਮੇਂ ਕੌਣ ਆਏਗਾ। ਮਤਲਬ ਕਹਿਣ ਦਾ ਮਤਲਬ ਇੱਕ ਗਲਤੀ ਕਰੀ ਬੈਠੀ ਆ, ਦੂਸਰੀ ਕਰਨ ਨੂੰ ਤਿਆਰ ਖੜੀ ਆ, ਤੀਸਰੀ ਬਾਰੇ ਫਿਰ ਦੁਬਾਰਾ ਦੀ ਤਿਆਰ ਪੁੱਛਦੀ ਫਿਰਦੀ ਆ, ਜਦ ਕਿ ਸਾਰਾ ਸਿਆਪੇ ਦੀ ਜੜ੍ਹ ਤਾਂ ਉਹ ਆਪੇ ਸੀਗੀ, ਬਬੀਤਾ ਹੀ ਸੀਗੀ ਸਾਰਾ ਕੰਮ ਤਾਂ, ਕਿਉਂਕਿ ਰਣਧੀਰ ਕਪੂਰ ਨੇ ਠੋਕ ਕੇ ਗੱਲ ਕਹੀ ਆ ਕਿ ਵੀ ਅਸੀਂ ਵਿਆਹ ਦੇ ਬਿਲਕੁਲ ਰਾਜੀ ਨਹੀਂ ਸੀ ਇਸ ਵਿਆਹ ਕਰਾਉਣ ਦੇ ਵਿੱਚ। ਤਾਂ ਫਿਰ ਵਿਆਹ ਕਰਾਉਣ ਨੂੰ ਰਾਜੀ ਕੌਣ ਸੀਗਾ ਉਸ ਘਰ ਦੇ ਵਿੱਚ, ਤੁਸੀਂ ਆਪ ਹੀ ਹਿਸਾਬ ਲਾ ਲਓ, ਕਿਉਂਕਿ ਚੱਲਦੀ ਉਹ ਬਬੀਤਾ ਦੀ ਸੀ, ਦੋ ਕੁੜੀਆਂ ਰਹਿੰਦੀਆਂ ਬਬੀਤਾ ਦੇ ਕੋਲ ਸੀਗੀਆਂ। ਤਾਂ ਕਰਿਸ਼ਮਾ ਕਪੂਰ ਦਾ ਵੀ ਵਿਆਹ ਤੋਂ ਬਾਅਦ, ਡਾਈਵੋਰਸ ਤੋਂ ਬਾਅਦ ਜ਼ਿੰਦਗੀ 'ਚ ਇੱਕ ਟਵਿਸਟ ਟਰਨ ਆਏ ਸੀਗੇ, ਉਹ ਵੀ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਜਦੋਂ ਇਹ ਡਿਵੋਰਸ ਦਾ ਕੇਸ ਚੱਲ ਰਿਹਾ ਸੀ ਤਾਂ ਕਰਿਸ਼ਮਾ ਕਪੂਰ ਦੀ ਇੱਕ ਸੰਦੀਪ ਨਾਂ ਦੇ ਮਤਲਬ ਬੰਦੇ ਨਾਲ ਮੁਲਾਕਾਤ ਹੋ ਗਈ, ਜਿਹਦਾ ਕਿ ਖੁਦ ਪਹਿਲਾਂ ਉਹਦਾ ਵੀ ਡਿਵੋਰਸ ਦਾ ਕੇਸ ਚੱਲ ਰਿਹਾ ਸੀ, ਤੇ ਕਰਿਸ਼ਮਾ ਕਪੂਰ ਦੀ ਗਾਟੀ ਉਹਦੇ ਨਾਲ ਪੈ ਗਈ ਤੇ 2-2.5 ਸਾਲ ਰਿਲੇਸ਼ਨ ਫਿਰ ਉਹਦੇ ਨਾਲ ਚੱਲਦਾ ਰਿਹਾ। ਤੇ ਉਧਰ ਸੰਜੇ ਕਪੂਰ ਨੇ ਉੱਥੇ ਦੀ ਇੱਕ ਸੋਸ਼ਲ ਐਕਟਿਵਿਸਟ ਸੀ ਪ੍ਰਿਆ ਸਚਦੇਵ ਨਾਲ ਡੇਟਿੰਗ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ ਫਿਰ ਉਹਦੇ ਨਾਲ 2 ਸਾਲ ਬਾਅਦ ਵਿਆਹ ਕਰਾ ਲਿਆ। ਉਹਦੇ ਤੋਂ ਵੀ ਇੱਕ ਸੰਜੇ ਕਪੂਰ ਦਾ ਬੱਚਾ ਹੈ। ਮਤਲਬ ਕਹਿਣ ਦਾ ਮਤਲਬ ਸੰਜੇ ਕਪੂਰ ਦੇ ਤਿੰਨ ਬੱਚੇ ਹੋ ਗਏ, ਦੋ ਤਾਂ ਕਰਿਸ਼ਮਾ ਕਪੂਰ ਕੋਲ, ਇੱਕ ਪ੍ਰਿਆ ਕੋਲ। ਹਜੇ ਮੈਂ ਤੁਹਾਨੂੰ ਹੋਰ ਵੀ ਦੱਸ ਸਕਦਾ ਵੀ ਕਰਿਸ਼ਮਾ ਕਪੂਰ ਦੀ ਲਾਈਫ ਦੇ ਵਿੱਚ ਹੋਰ ਕੀ ਕੀ ਚੇਂਜਸ ਆਏ ਸੀਗੇ, ਪਰ ਹੁਣ ਗੱਲ ਇਦਾਂ ਵੀ ਵੀਡੀਓ ਫਿਰ ਹੋਰ ਬਹੁਤ ਲੰਬੀ ਹੋ ਜਾਣੀ ਆ। ਤਾਂ ਅੱਜ ਦੇ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।